Require. ਫਿਰ ਵੀ ਮੇਰਾ ਮਾਲਕ ਉਹਨੂੰ ਜੋ ਮੰਗਦਾ, ਉਹਨੂੰ ਮਿਲਦਾ ਵਾ। ਉਹਨਾਂ ਦੀ ਕਦੀ ਕੰਪਲੇਂਟ ਨਹੀਂ ਆਈ, ਮਰ ਕੇ ਭੁੱਖੇ। Don't worry about your clothing. ਆਪਣੇ ਪਹਿਨਣ ਦਾ ਫਿਕਰ ਨਾ ਕਰ। Just see the lily flower. Lily ਦਾ ਫੁੱਲ ਵੇਖ। He never sows, never reaps, nor spins. ਨਾ ਉਹਨੇ ਕਦੇ ਕਪਾਹ ਬੀਜੀ ਹੈ, ਨਾ ਉਹਨੇ ਕਦੇ ਵੱਢੀ ਹੈ, ਨਾ ਉਸਨੇ ਕਦੇ ਕੱਤਿਆ। ਕੋਈ ਟੈਕਸਟਾਈਲ ਮਿਲ ਨਹੀਂ ਲੱਗੀ ਦੀ ਉਹਨਾਂ ਦੀ ਫੁੱਲ ਦੀ। ਕਹਿੰਦਾ, yet he is robed in such like a manner that even the Solomon was not robed in all his grandeur. ਫਿਰ ਵੀ ਉਹਦਾ ਲਿਬਾਸ ਵੇਖ ਤੂੰ ਜਾ ਕੇ, ਸੁਲੇਮਾਨ ਦਾ ਪੂਰੇ ਸ਼ਾਨੋ ਸ਼ੌਕਤ 'ਚ ਉਹ ਲਿਬਾਸ ਨਹੀਂ ਸੀ ਜਿਹੜਾ ਉਹਦੇ ਨਾਲ। ਆਹ ਕਬੂਤਰ ਦੀ ਧੌਣ ਵੇਖੋ ਕਿਤੇ, ਪਤਾ ਨਹੀਂ ਕਿੰਨੇ ਰੰਗਾਂ ਦਾ ਮੁਰੱਕਬ, ਟਾਪਟਾ ਆ, ਦੋ ਚਾਰ ਰੰਗ ਹੁੰਦੇ ਨੇ ਤੇ ਬੀਬੀਆਂ ਆਂਹਦੀਆਂ ਨੇ ਬੜਾ ਚੰਗਾ ਵਾ। ਤੇ ਜਿਹੜਾ ਉਹਦੇ ਜਿਹੜੀ ਧੌਣ ਤੇ ਰੰਗ ਵੇਖੋ ਕਿਤੇ ਕਬੂਤਰ ਦੇ, ਪਤਾ ਨਹੀਂ ਕਿੰਨੇ ਰੰਗਾਂ ਦਾ ਮੁਰੱਕਬ ਵਾ। ਕੁਦਰਤ ਦੀ ਬਰਾਬਰੀ ਕਿਸੇ ਕੀ? ਕੁਦਰਤ ਹੈ ਕੀਮਤ ਨਹੀਂ ਪਾਏ, ਜੇ ਕੀਮਤ ਪਾਏ ਤਾਂ ਕਹੀ ਨਾ ਜਾਏ। ਉਹ ਕੁਦਰਤ ਦੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬੈਠੇ ਸਨ ਇੱਕ ਦਿਨ, ਸੰਗਤ ਪੁੱਛਣਾ ਚਾਹੁੰਦੀ ਸੀ ਵੀ ਕੁਦਰਤ ਕੀ ਚੀਜ਼ ਹੈ। ਆਂਹਦੇ ਮਹਾਰਾਜ ਜੀ ਆਏ ਨਾ, ਉਹਨਾਂ ਆਉਂਦਿਆਂ ਹੀ ਫੜ ਕੇ ਚੁੱਕਿਆ ਗੁਲਦਸਤਾ, ਕਹਿਣ ਲੱਗੇ ਵੀ ਇਹ ਫੁੱਲ ਦਾ ਕੀ ਮੁੱਲ ਹੈ? ਕਹਿਣ ਲੱਗੇ ਫੁੱਲ ਸਾਰਾ ਗੁਲਦਸਤਾ ਹੀ ਇੱਕ ਪੈਸੇ ਦਾ, ਕੋਈ ਕੀਮਤ ਨਹੀਂ ਫੁੱਲ ਦੀ। ਆਂਹਦੇ ਜੀ ਫੁੱਲ ਦੇ ਵਿੱਚ 100 ਫੁੱਲ ਵਾ, ਇੱਕ ਪੈਸੇ ਦਾ ਗੁਲਦਸਤਾ ਵਾ, ਕੀ ਕੀਮਤ ਹੈ ਜੀ? ਉਹਨਾਂ ਇੱਕ ਪੱਤੀ ਦਾ ਕੀ ਮੁੱਲ ਆ? ਕੁਛ ਨਹੀਂ। ਉਹਨਾਂ ਪੱਤੀ ਥੋੜ੍ਹੀ ਤੋੜ ਦਿੱਤੀ ਤੇ ਕਹਿਣ ਲੱਗੇ ਵੀ ਇਹ ਲਵਾ ਲਿਓ ਕਿਤੋਂ। ਮਹਾਰਾਜ, ਇਹ ਨਹੀਂ ਲੱਗ ਸਕਦਾ, ਇਹ ਕਿੱਥੋਂ ਲੱਗਣੀ? ਆਂਹਦੇ ਕਿਉਂ, ਤੁਸੀਂ ਆਂਹਦੇ ਮੁੱਲ ਹੀ ਕੋਈ ਨਹੀਂ ਤੇ ਮੈਂ ਇੰਨੇ ਰੁਪਈਏ ਦੇ ਨਾਲ ਲਵਾ ਲਿਓ। ਕਹਿੰਦੇ ਨਹੀਂ, ਇਹ ਨਹੀਂ ਲੱਗ ਸਕਦੀ, ਕੁਦਰਤੀ ਚੀਜ਼ ਨਹੀਂ ਲੱਗ ਸਕਦੀ। ਆ ਵੇਖੋ, ਆਹ ਸਾਨੂੰ ਕਿੰਨਾ ਕੁਛ ਮਿਲਿਆ ਵਾ। ਕਦੇ ਐਸਾ ਖਿਆਲ ਕੀਤਾ? ਕਿਸੇ ਬੰਦੇ ਨੂੰ ਅੱਖ ਦੀ ਲੋੜ ਪਵੇ, ਇੱਕ ਬੰਦਾ ਕਹਿੰਦਾ 2 ਲੱਖ ਰੁਪਈਆ ਦੇਣ ਨੂੰ ਤਿਆਰ, ਮੈਨੂੰ ਅੱਖ ਮਿਲ ਜਾਵੇ। ਤੇ ਕੋਈ ਆਂਹਦਾ ਮੈਨੂੰ ਰੱਬ ਨੇ ਦਿੱਤਾ ਕੁਛ ਨਹੀਂ, 2 ਲੱਖ। ਉਹ ਆਂਹਦਾ ਮੈਂ ਨਾ, ਮੈਂ ਦੇਣਾ ਦੇਣਾ, ਦਿਲ ਦੇ ਦੇ। ਦਿਲ, ਆਰਟੀਫਿਸ਼ਲ ਦਿਲ 35,000 ਦਾ ਹੁੰਦਾ ਵਾ, 10 ਮਿੰਟ ਸਿਰਫ ਵਰਕ ਕਰਦਾ ਵਾ, ਉਹ ਕਰਦਾ ਕਰਦੇ ਉਹਦੇ ਬਾਅਦ ਜ਼ਾਇਆ। ਤੇ ਜਿਹੜਾ ਅਸਲੀ ਦਿਲ ਨਵਾਂ ਫਰੈਸ਼ ਨਕੋਰ ਓਰੀਜਨਲ ਜਿਹੜਾ ਦਿਲ ਵਾ, ਇਹ ਤੇ 2 ਲੱਖ ਦਾ ਕਿੱਥੇ ਮਿਲਦਾ ਵਾ? ਆਹ ਗੁਰਦਾ ਜਿਹੜਾ ਲੱਖ ਰੁਪਏ ਤੋਂ ਘੱਟ ਗੁਰਦਾ ਨਹੀਂ ਮਿਲਦਾ। ਇਹ ਸੈਕਿੰਡ ਹੈਂਡ ਦੀ ਮੈਂ ਗੱਲ ਕਰਨ ਡਿਆ। ਉਹਨੇ ਨਵੇਂ ਫਰੈਸ਼ ਨੂੰ ਦਿੱਤੇ ਨੇ, 2-2 ਲੱਖ ਦੇ, 4 ਲੱਖ ਦੀ ਅੱਖਾਂ ਹੋ ਗਈਆਂ ਤੇ 4 ਲੱਖ ਦੇ ਦਿਲ ਹੋ ਗਏ। ਯਾਨੀ ਉਹ ਦਿਲ ਜਿਹੜਾ ਵਾ ਇੱਕ 2 ਲੱਖ ਦਾ ਹੋ ਗਿਆ, 6 ਹੋ ਗਏ, ਤੇ ਗੁਰਦੇ ਦੋ ਹੋ ਗਏ, 8 ਲੱਖ। ਇਹ ਸੈਕਿੰਡ ਹੈਂਡ ਦਾ ਮੁੱਲ ਦੱਸਣ ਡਿਆ ਨੇ। ਤੇ ਨਵੇਂ ਦਾ ਕਿੰਨਾ ਮੁੱਲ ਲੱਗਿਆ? ਤੇ ਸਾਨੂੰ ਪਰਮਾਤਮਾ ਨੇ ਦੋ ਦੋ ਦਿੱਤੇ ਨੇ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸੇ ਧਿਆ ਜੋ ਸੰਗ ਰਚਨਾ। ਕਿੰਨਾ ਕੁਝ ਸਾਨੂੰ ਦਿੱਤਾ। ਉਹਦੀਆਂ ਦਾਤਾਂ ਦਾ ਕੋਈ ਦੱਸੋ, ਉਹਨਾਂ ਕੀ ਕਹਿੰਦੇ ਨੇ ਵੀ ਉਹਦੀਆਂ ਦਾਤਾਂ ਦਾ ਸ਼ੁਮਾਰ ਹੀ ਕੋਈ। ਤੇਰੇ ਦਾਨੇ ਕੀਮਤ ਨਾ ਪਵੇ, ਤਿਸ ਦਾਤੇ ਕਵਣ ਸੁਮਾਰ। ਹੁਣ ਦੇਖੋ, ਇੰਨਾ ਕੁਝ ਉਹਨੇ ਦਿੱਤਾ।
ਹੁਣ ਇੱਕ ਬੰਦੇ ਦੀ ਲੱਤ ਟੁੱਟ ਜਾਂਦੀ ਹੈ, ਕੱਟ ਜਾਂਦੀ ਹੈ, ਲੋਕ ਆਰਟੀਫਿਸ਼ੀਅਲ ਲਵਾਈਆਂ ਨੇ, ਲੱਖਾਂ ਹਜ਼ਾਰਾਂ ਰੁਪਏ ਖਰਚ ਕੀਤੇ ਨੇ, ਲੱਕੜੀ ਦੀ ਹੈ। ਉਹ ਚਮੜੀ ਵੇਖ ਕੇ ਰੰਗ ਦਾ ਡਰ ਲੱਗਦਾ ਬੰਦੇ ਨੂੰ, ਬਾਂਹ ਵੇਖ ਕੇ ਲੱਤ ਦਾ ਡਰ ਲੱਗਦਾ। ਅੱਖੀਂ ਲਾਉਣ ਲੱਗੇ ਕਿੰਨੇ ਪੈਸੇ ਲੱਗਦੇ ਨੇ, ਭਾਵੇਂ ਪੱਥਰ ਦੀ ਹੋਵੇ। ਲੇਕਿਨ ਉਸ ਨੇ ਸਾਨੂੰ ਡਬਲ ਫਰੈਸ਼ ਦਿੱਤਾ ਸਾਰਾ। ਹਾਥੀ ਨੂੰ ਫਿਰ ਵੇਖੋ, ਆਂਹਦੇ ਨੇ ਵੀ ਇਹ ਬੰਦਾ ਜਿਹੜਾ ਨਾ, ਇਹਦੇ ਅੰਦਰ ਗੰਦ ਹੀ ਗੰਦ ਭਰਿਆ ਵਾ। ਪ੍ਰਬੋਧ ਚੰਦਰ ਨਾਟਕ 'ਚ ਬਾਬੇ ਗੁਲਾਬ ਸਿੰਘ ਲਿਖਿਆ ਵਾ, ਐ ਇਨਸਾਨ, ਪਰਮਾਤਮਾ ਨੂੰ ਕਿਹਾ ਵੀ ਐ ਪਰਮਾਤਮਾ, ਤੂੰ ਮੇਰੇ ਬੜੀ ਠੱਗੀ ਕੀਤੀ। ਕਹਿੰਦਾ ਕੀ? ਕਹਿੰਦਾ ਮੇਰੇ ਅੰਦਰ ਤੂੰ ਲਹੂ ਮਿੱਝ ਪਾਕ ਹੱਡੀਆਂ ਚਿੱਟੀਆਂ ਭਰ ਕੇ ਹੈ, ਉਹਦੇ ਤੇ ਐਸਾ ਪਲਸਤਰ ਫੇਰ ਦਿੱਤਾ ਵਾ ਕਿ ਲੱਗੇ ਬੜਾ ਚੰਗਾ ਵਾ। ਕਹਿਣ ਲੱਗਾ, ਇਨਸਾਨ, ਮੈਂ ਤੇਰੇ ਤੇ ਠੱਗੀ ਨਹੀਂ ਕੀਤੀ, ਮੈਂ ਤੇਰੇ ਤੇ ਤਰਸ ਕੀਤਾ। ਜੇ ਤੇਰੀ ਅਸਲੀਅਤ ਬਾਹਰ ਹੁੰਦੀ, ਤੈਨੂੰ ਕੀੜਿਆਂ ਖਾ ਜਾਣਾ ਸੀ, ਮੱਖੀਆਂ ਖਾ ਜਾਣਾ ਸੀ, ਪਰ ਤੇਰਾ ਫਰਜ਼ ਬਣਦਾ ਵਾ, ਤੈਨੂੰ ਬਚਾਉਣ ਵਾਸਤੇ ਮੈਂ ਕੀਤਾ, ਤੂੰ ਆਪਣੀ ਅਸਲੀਅਤ ਯਾਦ ਰੱਖੇ। आदमी अगर अपनी असलियत का जौहर देख ले, खाक के रुतबा से रुतबा अपना कमतर देख ले, दूर ही कर दे अगर सीना के आईना से जंग, फिर चेहरा-ए तस्वीर से शक्ल मुसव्विर देख ले। गर्ज अपने आप को सुंदर बनाना है अगर, फिर मर्तबा में खाक और ज़र को बराबर देख ले। ਇਹ ਜਿਹੜਾ ਚੀਜ਼ ਹੈ, ਇਹਨੂੰ ਵੇਖਣ ਦਾ ਜਿਹੜਾ ਨਜ਼ਰ ਪੈਦਾ ਕਰਨੀ ਹੈ, ਇਹਦਾ ਮੈਂ ਅਰਜ਼ ਕਰਨ ਲੱਗਾ ਸਾਂ ਵੀ ਉਹ ਵੇਖੋ ਤੇ ਉਹ ਜਿਹੜਾ ਪਰਮਾਤਮਾ ਵਾ ਜਿਸ ਸਾਨੂੰ ਇੰਨੀ ਕੋਈ ਬਖਸ਼ਿਸ਼ ਦਿੱਤੀ ਹੈ। ਆਂਹਦੇ ਨੇ, ਆਹ ਬਹੁਤ ਸੋਹਣੀ ਇੱਕ ਪੌੜੀ ਆਉਂਦੀ ਹੈ, ਤੇ ਕਹਿੰਦੇ ਉਹਨੂੰ ਭੁੱਲਣਾ ਨਹੀਂ ਚਾਹੀਦਾ। ਗੁਰੂ ਮਹਾਰਾਜ ਕਹਿੰਦੇ ਨੇ, ਭੁੱਲਣ ਦਾ ਕੀ ਅਸਰ? ਵੇਖੋ ਜੀ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੇ, ਜਾ ਕੋ ਓਟ ਤੁਹਾਰੀ। ਉਹਨੂੰ ਕਹਿਣਾ ਭੁੱਲਣਾ। ਬਿਨ ਸਿਮਰਨ ਜਿਉ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਭ ਖੰਡਨ ਕੋ ਰਾਜ ਕਮਾਵੈ, ਅੰਤ ਚਲੇਗੋ ਹਾਰੀ। ਹੁਣ ਦੂਜੀ ਸਾਈਡ ਲਿਖੀ ਹੈ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ, ਸੋ ਸੁਖੀਆ ਧੰਨ ਉਸ ਜਨਮਾ, ਨਾਨਕ ਤਿਸ ਬਲਿਹਾਰੀ। ਨਾਮ ਬਿਸਾਰੇ ਤੇ ਕਮਜਾਤ, ਨਾਨਕ ਨਾਮੇ ਬਾਝ ਸਨਾਤ। ਫਿਰ ਲਿਖਦੇ ਨੇ, ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਇੱਕ ਤਿਲ ਪਿਆਰਾ ਵਿਸਰੇ ਭਗਤ ਕਿਨੇਹੀ ਹੋਏ। ਏਕ ਨਿਮਖ ਜੇ ਬਿਸਰੇ ਸੁਆਮੀ, ਜਾਨੋ ਕੋਟ ਦਿਨਸ ਲੱਖ ਮਰੀਏ। ਇੱਕ ਨਿਮਖ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਕਿੰਨਾ ਸੋ ਇਸ ਵਾਸਤੇ ਜਿੰਨਾ ਵਿਸਰਨ, ਕਬੀਰ ਫਰੀਦ ਸਾਹਿਬ ਨੇ, ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵਦਿਓ ਮੋਇਓ, ਜੇ ਤੈਂ ਰੱਬ ਵਿਸਾਰਿਓ, ਰੱਬ ਨਾ ਵਿਸਰੇ। ਉਹਦਾ ਵਿਸਰਨ ਦਾ ਕਿੰਨਾ ਗਲਤ ਫਲ ਦੱਸਿਆ, ਫਿਰ ਤਦੇ ਪਿਆਰ ਨਾਲ ਸਮਝਾਇਆ ਵੀ ਹੈ ਸਾਨੂੰ। ਆਂਹਦੇ ਨੇ, ਜੈ ਪ੍ਰਸਾਦ ਰਥ ਅਸਵ ਸਵਾਰੀ, ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ, ਭੁੱਲ ਹੀ ਨਾ ਕਰੇ। ਜੈ ਪ੍ਰਸਾਦ ਤੋਂ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ।
ਮੂਲੋਂ ਹੀ ਨਾ ਭੁੱਲ ਤੂੰ ਉਸ ਨੂੰ। ਤੇ ਪਾਵਨ ਨਾਮ ਜਗਤ ਮੈਂ ਹਰ ਕੋ ਤੈਂ ਕਾਹੇ ਬਿਸਰਾਇਆ। ਤੂੰ ਕਿਉਂ ਭੁੱਲ ਗਿਆ? ਉਹ ਪਵਿੱਤਰ ਕਰਨ ਵਾਲਾ ਨਾਮ ਕਿਉਂ ਭੁੱਲ ਗਿਆ? ਅਦਰ ਵੇਖੋ, ਬਹੁਤ ਸੋਹਣਾ ਸਮਝਾਉਂਦੇ ਨੇ, ਸੋ ਕਿਉ ਬਿਸਰੇ ਮੇਰੀ ਮਾਏ, ਸਾਚਾ ਸਾਹਿਬ ਸਾਚ ਨਾਏ। ਸੋ ਕਿਉ ਬਿਸਰੇ ਜੇ ਘਾਲ ਨਾ ਭਾਨੇ, ਸੋ ਕਿਉ ਬਿਸਰੇ ਜੇ ਕੀਆ ਜਾਣੇ, ਸੋ ਕਿਉ ਬਿਸਰੇ ਜਿਨ ਸਭ ਕੁਝ ਦੀਆ, ਸੋ ਕਿਉ ਬਿਸਰੇ ਜੇ ਜੀਵਨ ਜੀਆ, ਸੋ ਕਿਉ ਬਿਸਰੇ ਜੇ ਅਗਨ ਮੈਂ ਰਾਖੇ, ਗੁਰ ਪ੍ਰਸਾਦ ਕੋ ਬਿਰਲਾ ਲਾਖੇ, ਸੋ ਕਿਉ ਬਿਸਰੇ ਜੇ ਬਿਖ ਤੇ ਕਾਢੇ, ਜਨਮ ਜਨਮ ਕਾ ਟੂਟਾ ਗਾਂਢੇ, ਗੁਰ ਪੂਰੇ ਤਾ ਦੇਹ ਬੁਝਾਇਆ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਇਹ ਜਿਹੜਾ ਸਰੀਰ ਵਾ, ਇਹ ਤੁਸੀਂ ਕਦੇ ਖਿਆਲ ਕੀਤਾ? ਇਹਦੇ ਪ੍ਰੈਗਨੈਂਸੀ ਦੇ ਵਿੱਚ 137 ਡਿਗਰੀ ਦੀ ਗਰਮੀ ਹੈ, 106 ਤੋਂ ਵੱਧ ਨਹੀਂ ਕੋਈ ਝੱਲ ਸਕਦਾ। ਪਰ ਕੋਈ ਬੱਚਾ ਜੰਮਿਆ ਵਾ, 9 ਮਹੀਨੇ ਅੱਗ ਦੇ ਵਿੱਚ ਰਿਹਾ। ਸੋ ਕਿਉ ਬਿਸਰੇ ਜੇ ਅਗਨ ਮੈਂ ਰਾਖੇ। ਕੋਈ ਕਿਸੇ ਬੱਚੇ ਦੇ ਕਿਸੇ ਛਾਲਾ ਪਿਆ ਵੇਖਿਆ ਨਹੀਂ, ਫੁਲੂਆ ਪਿਆ ਵੇਖਿਆ ਨਹੀਂ? ਪਾਣੀ ਦੇ ਵਿੱਚ ਬੰਦਾ ਪਿਆ ਹੋਵੇ, ਉਹ ਮਰ ਜਾਏ ਤੇ ਉਹ ਘੰਟੇ ਸ਼ਕਲ ਵਿਗੜ ਜਾਂਦੀ ਹੈ। ਇਹ 9 ਮਹੀਨੇ ਪਾਣੀ 'ਚ ਰਿਹਾ ਵਾ, ਫੁੱਲ ਵਰਗਾ ਖਿੜਿਆ ਵਾ। ਪਾਵਕ ਜਰਿਓ ਨਾ ਜਾਤ ਰਹਿਓ ਜਨ ਧੂੜ ਲਗ, ਨੀਰ ਨ ਸਾਕਸ ਬੋਰ ਬਿਧੇ ਹਰ ਚਰਨ ਮਲ। ਅਵਧ ਕਟਿਓ ਨਾ ਜਾਤ ਜਨ ਧੂੜ ਲਗ। ਇਹ ਜਿਹੜਾ ਜਲ ਨਹੀਂ ਡੋਬੇ ਤਸਕਰ ਨਹੀਂ ਲੇਵੇ, ਪਾਹੇ ਨ ਸਕੇ ਜਾਲੇ। ਉਹਨੂੰ ਅੱਗ ਨਹੀਂ ਸਾੜ ਸਕਦੀ। ਵਾਰੀ ਬਲਿਹਾਰੀ ਜਾਵਾਂ ਨਿਤ ਉਹਦੀ ਸ਼ਾਨ ਉੱਤੋਂ। ਉਸੇ ਦੀਆਂ ਕੁਦਰਤਾਂ ਬਣਾਇਆ ਤੁੱਛ ਬੰਦਾ ਏ। ਅੱਡੋ ਅੱਡ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ। ਕੀਤੀ ਏ ਸਫਾਈ ਸੋਹਣੀ ਫੇਰ ਫੇਰ ਰੰਦਾ ਏ। ਉੱਤੋਂ ਸੋਹਣੇ ਪੋਚੇ ਨਾਲ ਪੋਚਿਆ ਮਲਾਲਾ ਸੋਹਣਾ। ਵਿੱਚ ਮਲ ਮੂਤਰ ਭਰ ਦਿੱਤਾ ਮਾਲ ਮੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਏ। ਸੋ ਇਸ ਵਾਸਤੇ ਸਾਨੂੰ ਉਹਨਾਂ ਮਿਸਾਲ ਦਿੱਤੀ ਹੈ ਕਿ ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਏਕੋ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਦੇ ਨਾ ਮੈਨੂੰ ਵਿਸਰੇ ਬਨਾਮ, ਮੈਨੂੰ ਮਨੋਂ ਨਾ ਵਿਸਰੇ ਵਾਹਿਗੁਰੂ। ਉਹ ਪੜ੍ਹ ਲਿਆ ਨਾ। ਹੋਰ ਵੇਖੋ, ਉਸ ਨੇ ਲਿਖਿਆ ਕਿ ਇੱਕ ਥਾਂ ਬੜੀ ਕਮਾਲ ਕੀਤੀ ਹੈ। ਕਹਿੰਦੇ ਨੇ ਤੂੰ ਵਿਸਰਨ ਦੀ ਗੱਲ ਨਹੀਂ, ਇੱਕ ਤਿਲ ਜਿੰਨਾ ਨਾ ਭੁੱਲ ਤੂੰ। ਕਹਿੰਦੇ ਨੇ ਬਿਖਮ ਥਾਨੋ ਜਿਨ ਰਖਿਆ, ਸਿਰ ਤਲੇ ਪੈਰ ਉਪਰੇ ਵਸੋ ਲੋਕ ਕੋਹਤਰੇ ਥਾਏ, ਨਾਨਕ ਸੋ ਤਨੀ ਕਿਉ ਵਿਸਾਰੀਐ ਉਧਰੇ ਜਿਸ ਕੇ ਨਾਇ। ਕਹਿਣ ਲੱਗੇ ਵੇਖ ਤੂੰ ਕਿੱਥੇ ਲਟਕਿਆ ਪਿਆ, ਕਿਸ ਥਾਂ ਤੇ ਸਾਂ, ਤੇ ਹੁਣ ਤੇਰਾ ਕੀ ਹਾਲ ਆ? ਉਹ ਕਹਿੰਦੇ ਨੇ ਵੇਖ ਤੈਨੂੰ ਮਾਟੀ ਤੇ ਜਿਨ ਕੀਆ ਰਤਨ, ਕਿੱਥੋਂ ਕਿੱਥੋਂ ਗੱਲ ਬਣਾਤਾ। ਤੇ ਉਸ ਵਿੱਚ ਉਹਨੂੰ ਮਿਸਾਲ ਦੇ ਕੇ ਕਹਿੰਦੇ ਨੇ, ਨਿਰਗੁਣਿਆਰ ਇਆਣਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਵਹੀ ਨਾਲ। ਰਮਈਆ ਕੇ ਗੁਣ ਚੇਤ ਪ੍ਰਾਣੀ, ਕੌਣ ਮੂਰਤ ਹੈ ਕੌਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਭਾਰਿਆ। ਗਰਭ ਬਿਸਤਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਓ ਉਪਰ ਸਗ ਸੈਨ, ਮੁਖ ਭਇਓ ਬੈਠ ਕੋ ਦੈਨ। ਇਹ ਨਿਰਗੁਣ ਗੁਣ ਕਛੂ ਨ ਬੂਝੇ, ਬਖਸ਼ ਲਿਓ ਤੋ ਨਾਨਕ ਸੀਜੇ। ਕਿੰਨਾ ਪਿਆਰ, ਦਿਆਲੂ ਕਿੱਡਾ।
ਜਦੋਂ ਪਿਓ ਬਾਹਰੋਂ ਆਵੇ ਤੇ ਮਾਂ ਕਹਿੰਦੀ ਹੈ, ਅੱਜ ਬੱਚੇ ਨੇ ਬੜੀਆਂ ਸ਼ਰਾਰਤਾਂ ਕੀਤੀਆਂ, ਸਕੂਲੋਂ ਵੀ ਨੱਸ ਆਇਆ ਜੇ, ਕਿਤਾਬਾਂ ਪਾੜ ਦਿੱਤੀਆਂ, ਮਾਸਟਰ ਨੂੰ ਗਾਲਾਂ ਕੱਢਦਾ ਹੈ, ਗੁਆਂਢੀ ਦੇ ਵੀ ਰੋੜਾ ਮਾਰ ਕੇ ਚਾਰ ਟਾਂਕੇ ਲੱਗੇ ਜੇ ਉਹਦੇ, ਭੈਣ ਦੀ ਵੀ ਗੁੱਤ ਪੁੱਟੀ ਹੈ, ਮੇਰੀ ਵੀ ਸੰਘੀ ਕੁੱਟਦਾ ਸੀ, ਤੁਹਾਨੂੰ ਵੀ ਗਾਲਾਂ ਕੱਢਦਾ ਹੈ। ਤੇ ਜਦੋਂ ਪਿਓ ਡੰਡਾ ਫੜਦਾ ਨਾ ਮਾਰਨ ਵਾਸਤੇ, ਤੇ ਤਰਸ ਆ ਜਾਂਦਾ, ਕੋਈ ਗੱਲ ਨਹੀਂ, ਬੱਚੇ ਭੁੱਲਦੇ ਆ, ਅੱਗੇ ਤੋਂ ਨਹੀਂ ਕਰਦੇ। ਸ਼ਿਕਾਇਤ ਲੱਗਦੀ ਹੈ, ਆਦਿ ਅੰਤ ਜੋ ਰਾਖਨਹਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ, ਜਾ ਕੀ ਸੇਵਾ ਨਵ ਨਿਧ ਪਾਵੇ, ਤਾਂ ਸੋ ਮੂੜਾ ਮਨ ਨਹੀਂ ਲਾਵੇ। ਜੋ ਠਾਕੁਰ ਸਦ ਸਦਾ ਹਜ਼ੂਰੇ, ਤਾਂ ਕੋ ਅੰਧਾ ਜਾਣਤ ਦੂਰੇ, ਜਾ ਕੀ ਟਹਿਲ ਪਵਿੱਤਰ ਦਰਗਹਿ ਮਾਨ, ਤਿਸੇ ਵਿਸਾਰੇ ਮੁਗਧ ਅਣਜਾਣ। ਹੁਣ ਫਿਰ ਤਰਸ ਹੈ, ਸਦਾ ਸਦਾ ਇਹ ਭੂਲਨਹਾਰ, ਨਾਨਕ ਰਾਖਨਹਾਰ ਅਪਾਰ। ਕਿੰਨਾ ਦਿਆਲ ਹੈ, ਸਤਿਗੁਰ ਸਿੱਖ ਕੋ ਸਦਾ ਦਿਆਲ, ਇਹ ਸਦਾ ਹੀ ਦਿਆਲ ਵਾ। ਸੋ ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਇਹ ਦਾਤੇ ਦੀ ਮੈਂ ਦੱਸੀ ਹੈ ਕਿ ਤੇ ਠਾਕਰ ਜਿਹੜਾ ਨਾ, ਦੇਖੋ ਠਾਕਰ ਜਿਹੜਾ ਸਾਡੇ ਵਿੱਚ, ਠਾਕਰ ਕਾ ਸੇਵਕ ਆਗਿਆਕਾਰੀ, ਠਾਕਰ ਕਾ ਸੇਵਕ ਸਦਾ ਬਲਿਹਾਰੀ। ਹੁਣ ਦੇਖੋ ਥਾਂ ਥਾਂ ਦੇ ਉੱਤੇ ਆਉਂਦਾ ਤਾਂ ਤੁਮ ਦਾਤੇ ਠਾਕਰ ਪ੍ਰਤਿਪਾਲਕ, ਇਹ ਆ ਗਿਆ। ਹੁਣ ਵੇਖੋ, ਤੂੰ ਠਾਕਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਠਾਕਰ, ਇਹ ਤਾਂ ਬਹੁਤ ਸੋਹਣੇ ਫਿਰਦੇ ਨੇ, ਆਂਹਦੇ ਨੇ ਕਿ ਹਮਰੋ ਠਾਕਰ ਸਭ ਤੇ ਉੱਚਾ, ਰੈਣ ਦਿਵਸ ਗਾਵੋ ਰੇ। ਉਹ ਠਾਕਰ। ਕਬੀਰ ਤਾਂ ਸਿਉ ਪ੍ਰੀਤ ਕਰ ਜਾ ਕੋ ਠਾਕੁਰ ਰਾਮ, ਪੰਡਤ ਰਾਜੇ ਭੂਪਤੀ ਆਵੇ ਕਉਨੇ ਕਾਮ। ਉਸ ਠਾਕਰ ਜਿਹੜਾ ਨਾ, ਉਹ ਮਾਲਕ ਵੱਲੋਂ ਜ਼ਿਕਰ ਕੀਤਾ। ਆਹ ਜਿਹੜੇ ਹੁੰਦੇ ਨੇ ਪੱਥਰ ਦੇ ਠਾਕਰ, ਉਹਨਾਂ ਦੀ ਗੱਲ ਨਹੀਂ ਕੀਤੀ। ਠਾਕਰ ਪ੍ਰਤਿਪਾਲਕ, ਕਿੰਨਾ ਪ੍ਰਤਿਪਾਲਨਾ ਕਰਦਾ ਸਾਡੀ। ਉਹ ਆਂਹਦੇ, ਸਾਸ ਸਾਸ ਪ੍ਰਤਿਪਾਲਤਾ ਮੇਰਾ ਜਨ ਸੋਈ, ਪ੍ਰਭ ਸੋਈ। ਉਹ ਐਸਾ ਮੇਰਾ ਪ੍ਰਭੂ, ਹਾਂਜੀ, ਜਿਹੜਾ ਕਿ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਉਹ ਸਵਾਸ ਸਵਾਸ ਪ੍ਰਤਿਪਾਲਤਾ ਕਰਦਾ ਵਾ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ। ਇਹ ਨਿਮਖ ਨਿਮਖ ਘੜੀ ਮੁੜੀ ਖਿਆਲ ਰੱਖਣਾ। ਕਈ ਥਾਂ ਤੇ ਐਸਾ ਹੁੰਦਾ ਜੀ, ਆਂਹਦੇ ਪ੍ਰਤਿਪਾਲ ਮਾਤਾ ਉਦਰ ਰਾਖੇ, ਲਗਨ ਦੇਤ ਨਾ ਸੇਕ, ਸੋਈ ਸੁਆਮੀ ਇਹਾਂ ਰਾਖੇ, ਬੂਝ ਬੁੱਧ ਬਿਬੇਕ। ਦੀਨਨ ਕੀ ਪ੍ਰਤਿਪਾਲ ਕਰੇ, ਨਿਤ ਸੰਤਾ ਬਾਰ ਗਰੀਬਨ ਗਾਰੇ, ਪਸ਼ੂ ਪੰਖੀ ਨਗ ਨਾਗ ਨਰਾਧਪ, ਸਰਬ ਸਮੇਤ ਸਭ ਕੋ ਪ੍ਰਤਿਪਾਰੇ। ਉਹ ਸਾਰੇ ਦੀ ਪ੍ਰਤਿਪਾਲਤਾ ਕਰਦਾ। ਨਾਇਕ ਖਸਮ ਹਮਾਰੇ, ਸਰਬ ਘਟਾ ਕੇ ਨਾਇਕਾ। ਉਸ ਜਿਹੜੀ ਪਰਮਾਤਮਾ ਦੱਸਿਆ ਵਾ ਕਿ ਉਹ ਦੱਸਿਆ ਕਿ ਉਹ ਜਿਹੜਾ ਸਰਬ ਅੰਤਰਜਾਮੀ ਹੈ, ਉਹ ਪਰਮਾਤਮਾ ਜਿਹੜਾ ਸਾਡਾ ਸਾਰਿਆਂ ਦਾ ਮਾਲਕ ਜਿਹੜਾ ਵਾ, ਉਸ ਨੂੰ ਵੇਖਦਾ ਨਾਇਕ, ਮੈਂ ਦਾ ਮਾਲਕ, ਆ ਲੋਕ ਨਾਇਕ। ਸਾਡੇ ਉੱਤੇ ਇੱਕ ਪ੍ਰਾਈਮ ਮਿਨਿਸਟਰ ਦੇ ਉੱਤੇ ਵੀ ਇੱਕ ਦਰਜਾ ਰੱਖਿਆ ਸੀ ਭਈ ਲੋਕ ਪ੍ਰਾਈਮ ਮਿਨਿਸਟਰ ਵੀ ਰੋਕ ਸਕਦਾ ਵਾ ਕਿ ਤੂੰ ਆਹ ਕੰਮ ਕਰ, ਲੋਕ ਨਾਇਕ। ਤੇ ਉਸ ਨੂੰ ਲੋਕ ਨਾਇਕ ਮੰਨਿਆ ਜਾਂਦਾ ਵਾ। ਰਾਸ਼ਟਰ ਨਾਇਕ ਜਿਹੜਾ ਸਭ ਤੋਂ ਵੱਡਾ ਬੰਦਾ ਸੀ, ਜਿਵੇਂ ਬਾਪੂ ਗਾਂਧੀ ਨੂੰ ਕਹਿੰਦੇ ਨੇ ਜਾਂ ਉਹ ਜੈ ਪ੍ਰਕਾਸ਼ ਨਾਰਾਇਣ ਸੀ, ਉਹ ਸੰਸਾਰਕ ਤੌਰ ਤੇ। ਸੋ ਸਭ ਤੋਂ ਵੱਡਾ ਜਿਹੜਾ ਨਾਇਕ ਹੈ, ਖਸਮ ਹਮਾਰੇ, ਮਾਲਕ ਸਾਡਾ।
ਇਸ ਵਾਸਤੇ ਉਸ ਦਾ ਜ਼ਿਕਰ ਕੀਤਾ ਵਾ। ਇੰਨੇ ਲਫ਼ਜ਼ ਬੋਲਦਿਆਂ ਮੇਰੇ ਕੋਲੋਂ, ਤੂੰ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਮੇਰਾ ਕੋਈ ਵਿਚਾਰ ਨਹੀਂ ਸੀ ਬੋਲਣ ਦਾ, ਗਲਾ ਖਰਾਬ ਕਰਕੇ, ਭਾਈ ਸਾਹਿਬ ਜੀ ਨਾ ਆਉਣ ਕਰਕੇ। ਤੇ ਜਦੋਂ ਕੋਈ ਮੁਸਲਮਾਨ ਨੂੰ ਮਸੀਤ ਨਾ ਲੱਭੇ ਲਾਗੇ, ਨਮਾਜ਼ ਪੜ੍ਹਨੀ ਹੋਵੇ ਨਾ, ਉਹ ਇੱਟ ਨੂੰ ਰੱਖ ਕੇ ਨਾ ਨਮਾਜ਼ ਕਲਬ ਕਰ ਲੈਂਦਾ, ਮਸੀਤ ਕਲਬ ਕੇ ਤੇ ਨਮਾਜ਼ ਪੜ੍ਹ ਲੈਂਦਾ ਵਾ। ਭਾਵੇਂ ਉਹ ਕੰਮ ਤੇ ਸਾਰ ਲੈਂਦਾ ਵਾ, ਤੇ ਉਹ ਨਮਾਜ਼ ਜਿਹੜੀ ਹੈ ਨਾ, ਉਹ ਮਸੀਤ ਨਹੀਂ ਬਣ ਸਕਦਾ ਵੱਟਾ ਜਿਹੜਾ ਵਾ। ਤੇ ਇਸ ਵਾਸਤੇ ਕੋਈ ਪ੍ਰਚਾਰਕ ਨਹੀਂ, ਉਹਨਾਂ ਦੇ ਕਰਕੇ ਉਹਨਾਂ, ਜੋ ਹਮਨੇ ਤੁਮਕੋ ਖੁਦਾ ਕਹਿ ਦਿਆ, ਜੋ ਕੁਛ ਕਹਿ ਦਿਆ, ਜਾ ਬਜਾ ਕਹਿ ਦਿਆ, ਖੁਦਾ ਬਣ ਕੇ ਹਮੇਂ ਹੀ ਆਂਖੇਂ ਦਿਖਾਣੇ ਲੱਗੇ, ਕਿਆ ਖੁਦਾ ਬਣ ਗਏ ਜੋ ਖੁਦਾ ਕਹਿ ਦਿਆ। ਸੋ ਇਸ ਵਾਸਤੇ ਬਹੁਤ ਉਹਨਾਂ ਜ਼ਿਕਰ ਕਰਦਿਆਂ ਬੇਅੰਤ, ਬੇਅੰਤ, ਬੇਅੰਤ ਗਲਤੀਆਂ ਹੋਈਆਂ ਨੇ, ਜਿਹੜੀਆਂ ਮੇਰੀਆਂ ਨਿੱਜੀਆਂ ਭੁੱਲਾਂ ਨੇ, ਅਲਪ ਬੁੱਧੀ ਦੇ ਕਾਰਨ, ਘੱਟ ਅਕਲ ਦੇ ਕਾਰਨ ਹੋਈਆਂ ਨੇ। ਆਪ ਬੁਰਾ ਭਲਾ ਮੇਰਾ ਕਛ ਨਾ ਵਿਚਾਰਿਓ ਤੇ ਬਖਸ਼ ਲਿਓ ਖਿਨ ਮਾਹੀ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਆਖ ਸੁਣਾਵਾਂ ਤੈਨੂੰ। ਤੈਂ ਜਿਹਾ ਮੈਨੂੰ ਹੋਰ ਨਾ ਕੋਈ ਤੇ ਮੈਂ ਜਿਹੀਆਂ ਲੱਖ ਤੈਨੂੰ। ਫੋਲ ਨਾ ਕਾਗਜ਼ ਬਦੀਆਂ ਵਾਲੇ, ਦਰ ਤੋਂ ਤੱਕ ਨਾ ਮੈਨੂੰ। ਜੇ ਮੈਂ ਵਿੱਚ ਐਡ ਗੁਨਾਹ ਨਾ ਹੁੰਦੇ ਤੇ ਤੂੰ ਬਖਸ਼ਦਾ ਕਿਹਨੂੰ? ਇਸ ਵਾਸਤੇ ਜੇ ਕੋਈ ਚੰਗੀ ਗੱਲ ਨਿਕਲ ਗਈ ਹੋਵੇ, ਉਹ ਸੱਚੇ ਪਾਤਸ਼ਾਹ ਉਪਦੇਸ਼ ਹੈ, ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੇ ਗੋ। ਉਹਨੂੰ ਜੀਵਨ ਚ ਘਟਾ ਕੇ ਜੀਵਨ ਲੋਕ ਸੁਖੀਏ, ਪਰਲੋਕ ਸਹੇਲੇ ਬਣਾਈਏ। ਮਾਨ ਘਟੇ ਸਭ ਹੀ ਕੁਛ ਮੰਗਤ, ਪ੍ਰੀਤ ਘਟੇ ਨਿਤ ਮਿੱਤਰ ਕੇ ਜਾਏ, ਦਰਬ ਘਟੇ ਜੂਆ ਜੰਗਮ ਖੇਲਤ, ਬੁੱਧ ਘਟੇ ਚਿੰਤਾ ਚਿਤ ਲਾਏ, ਮੋਹ ਘਟੇ ਸਾਧ ਕੀ ਸੰਗਤ, ਰੋਗ ਘਟੇ ਕੁਛ ਅਫਖਤ ਖਾਏ, ਦੀਨ ਦਿਆਲ ਦਰਿਦਰ ਘਟੇ, ਨਿਤ ਗੋਬਿੰਦ ਗੋਬਿੰਦ ਕੇ ਗੁਣ ਗਾਏ। ਮੋਤੀ ਮਿਲੇਗਾ ਕੋਈ ਅਨਮੋਲ ਤੈਨੂੰ। ਆਹ ਦੋ ਤਿੰਨ ਬੰਦ ਨੇ ਜੀ। ਜ਼ਵਾਤ ਜ਼ਾਮਨੀ ਦੇਣਗੇ ਅਮਲ ਤੇਰੇ, ਤੇ ਬਿਨਾਂ ਬੰਦਗੀ ਹੋਰ ਵਕੀਲ ਨਹੀਂ। ਆਠੋਂ ਜਾਮ ਅਦਾਲਤੀ ਅਦਲ ਕਰਦਾ, ਐਤਵਾਰ ਦਰਬਾਰ ਤਾਤੀਲ ਨਹੀਂ। ਨਾਲ ਅਮਲ ਦੇ ਫੈਸਲਾ ਹੋਊ ਉੱਥੇ, ਤੇਰੀ ਪੁੱਛਣੀ ਕਿਸੇ ਦਲੀਲ ਨਹੀਂ। ਦੌਲਤ ਅਜੇ ਸੰਭਾਲ ਅਮਾਲ ਨਾਮਾ, ਫਿਰ ਹੋਵਣੀ ਕਿਤੇ ਅਪੀਲ ਨਹੀਂ। ਰੇ ਰਾਤ ਗੁਜ਼ਰੀ ਇੱਕੋ ਮਕਾਨ ਅੰਦਰ, ਇਕੱਠੇ ਰਹਿੰਦਿਆਂ ਨਾ ਮੁਲਾਕਾਤ ਹੋਈ। ਕਦੇ ਗੱਲ ਨਾ ਪਿਆਰੇ ਦੇ ਨਾਲ ਕੀਤੀ, ਬਿਨਾਂ ਦਿਨ ਚੜ੍ਹਿਆਂ ਬਿਨਾਂ ਪ੍ਰਭਾਤ ਹੋਈ, ਸੁੱਤਿਆਂ ਬਿਨਾਂ ਪ੍ਰਭਾਤ ਹੋਈ। ਪਛੋਤਾਵਣਾ ਪਵੇਗਾ ਉਸ ਵੇਲੇ, ਜਦੋਂ ਸਵਾਸਾਂ ਵਾਲੀ ਪੂੰਜੀ ਹੱਥ ਖੋਈ। ਮਨੀ ਰਾਮ ਅਫਸੋਸ ਹੈ ਬਹੁਤ ਭਾਰੀ, ਤੇ ਜਾਂਦੇ ਸੂਰਜ ਚੜ੍ਹਦਿਆਂ ਹੀ ਕਾਲੀ ਰਾਤ ਹੋਈ। ਬਾਬਾ ਆਖਦਾ ਵਾਰ ਅਖੀਰ ਤੇਰੀ, ਬਾਜੀ ਜਿੱਤ ਦੇ ਜਾਂ ਹਰਾ ਭਾਵੇਂ, ਇਹੋ ਰਾਤ ਪਿਆਰੇ ਦੇ ਮਿਲਣ ਵਾਲੀ, ਮਿਲ ਪਓ ਜਾਂ ਸੌਂ ਕੇ ਗਵਾ ਭਾਵੇਂ। ਸ਼ੀਸ਼ਾ ਹੱਥ ਤੇਰੇ ਮੂੰਹ ਵੇਖ ਆਪਣਾ, ਸ਼ਾਹੀ ਲਾਹ ਜਾਂ ਹੋਰ ਲਗਾ ਭਾਵੇਂ।
ਤੇ ਡੰਡਾ ਪੌੜੀ ਦਾ ਹੱਥ ਅਖੀਰ ਤੇਰੇ, ਡਿੱਗ ਪਓ ਤੇ ਝੱਲ ਜਾ ਭਾਵੇਂ। ਮੋਤੀ ਮਿਲੇਗਾ ਕੋਈ ਅਨਮੋਲ ਤੈਨੂੰ, ਤੋੜ ਤੋੜ ਕੇ ਸਿੱਪੀਆਂ ਫੋਲਦਾ ਜਾ। ਪੂਰੀ ਹੋਵੇਗੀ ਕਦੇ, ਮਿਲੇਗਾ ਰੱਬ ਦੀ ਪਹੁੰਚ ਵਾਲਾ, ਨਾਲ ਪਿਆਰ ਦੇ ਬੀਬਿਆ ਤੋਲਦਾ ਜਾ। ਪੂਰੀ ਹੋਵੇਗੀ ਕਦੇ ਮੁਰਾਦ ਤੇਰੀ, ਨਾਲ ਸਬਰ ਦੇ ਬੀਬਿਆ ਤੋਲਦਾ ਜਾ। ਅੰਮ੍ਰਿਤ ਕਦੇ ਤਾਂ ਮਿਲੇਗਾ ਵੈਦ ਪੂਰਾ, ਪੀੜ ਪੀੜ ਕਰਕੇ ਉੱਚੀ ਬੋਲਦਾ ਜਾ। ਕਰੀਏ ਕਿਸੇ ਦੇ ਨਾਲ ਪਿਆਰ ਹੀ ਨਾ, ਜੇਕਰ ਹੋਈਏ ਨਾ ਤੋੜ ਪਹੁੰਚਾਉਣ ਜੋਗੇ। ਕਰੀਏ ਕਿਸੇ ਦੇ ਨਾਲ ਇਕਰਾਰ ਹੀ ਨਾ, ਜੇਕਰ ਹੋਈਏ ਨਾ ਸਿਰੇ ਚੜ੍ਹਾਉਣ ਜੋਗੇ। ਲੈ ਕੇ ਕਦੇ ਵੀ ਕਿਸੇ ਨੂੰ ਠਿੱਲੀਏ ਨਾ, ਜੇਕਰ ਹੋਈਏ ਨਾ ਪਾਰ ਲੰਘਾਉਣ ਜੋਗੇ। ਅੰਮ੍ਰਿਤ ਕਿਸੇ ਨੂੰ ਕਦੇ ਪਰੇਰੀਏ ਨਾ, ਜੇਕਰ ਹੋਈਏ ਨਾ ਗੱਲ ਸਮਝਾਉਣ ਜੋਗੇ। ਸੋ ਇਹ ਜੇ ਕੋਈ ਬਚਨ ਚੰਗਾ ਨਿਕਲ ਗਿਆ ਹੋਵੇ, ਉਹ ਸਤਿਗੁਰ ਦਾ ਬਚਨ ਹੈ। ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਦਰ ਬੂਝ ਨਾ ਆਵੇ ਗੋ। ਮਾਲਕ ਦਾ ਦਰ ਮੂਲ ਨਹੀਂ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ। ਉੱਠ ਬੁੱਲ੍ਹਿਆ ਤੂੰ ਯਾਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ। ਸੋ ਇਸ ਵਾਸਤੇ ਆਪਣੇ ਜੀਵਨ 'ਚ ਘਟਾ ਕੇ ਜੀਵਨ ਲੋਕ ਸੁਖੀਏ ਪਰਲੋਕ ਸੁਖੀਏ। बख्श ले फैयाज़ को तू अपनी रहमत से रहीम, वरना जो अमाल हैं वो दोज़ख के भी काबिल नहीं। अपनी करनी कर नरक हूँ ना पाऊँ ठौर, ਤੁਮਰੇ ਬਿਰਦ ਕਾ ਰਾਸ ਸੰਵਾਰੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।